ਤਿੰਨ Problem ਜੋ ਹਰੇਕ ਬੁਟੀਕ ਓਨਰ ਨੂੰ ਫੇਸ ਕਰਨੀਆਂ ਪੈਂਦੀਆਂ, ਸੋ ਤੁਸੀਂ ਵੀ ਨੋਟ ਕਰ ਲਓ। ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਕੋਈ ਪੁਆਇੰਟ ਮਿਸ ਨਾ ਹੋ ਜੇ, ਤੇ ਫੋਲੋ ਕਰ ਲਓ ਹੋਰ ਵੀਡੀਓਜ਼ ਲਈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Problem ਨੰਬਰ 1 ਦੀ, ਚੰਗੇ ਸਟਾਫ ਦੀ ਕਮੀ, ਕਿਉਂਕਿ ਕੋਈ ਵੀ ਬੰਦਾ ਵਧੀਆ ਤੋਂ ਵਧੀਆ ਬੁਟੀਕ ਬਣਾ ਲੈਂਦਾ, ਪਰ ਉਹ ਇਕੱਲਾ ਸਾਰੇ ਕੰਮ ਮੈਨੇਜ ਨਹੀਂ ਕਰਦਾ। ਸੋ ਸਭ ਤੋਂ ਵੱਡੀ ਉਹਦੀ ਸਿਰਦਰਦੀ ਹੁੰਦੀ ਆ ਕਿ ਚੰਗਾ ਸਟਾਫ ਮਿਲ ਜੇ, ਇੱਕ ਜ਼ਿੰਮੇਵਾਰ ਸਟਾਫ ਮਿਲ ਜੇ, ਕਿਉਂਕਿ ਅੱਜ ਕੱਲ੍ਹ ਰਿਸਪੌਂਸੀਬਲ ਬੰਦਿਆਂ ਦੀ ਬਹੁਤ ਜ਼ਿਆਦਾ ਕਮੀ ਆ। ਨੰਬਰ 2 ਤੇ ਜੋ ਸਭ ਤੋਂ ਵੱਡੀ ਟੈਨਸ਼ਨ ਰਹਿੰਦੀ ਹੈ ਬੁਟੀਕ ਓਨਰ ਨੂੰ ਕਿ ਉਹਦਾ ਕੋਈ ਕਸਟਮਰ ਨਾਰਾਜ਼ ਨਾ ਹੋਵੇ, ਪਰ ਲੱਖ ਕੋਸ਼ਿਸ਼ਾਂ ਤੋਂ ਬਾਅਦ ਕੁਛ ਨਾ ਕੁਛ ਕਸਟਮਰ ਇਦਾਂ ਦੇ ਹੁੰਦੇ ਆ, ਉਹ ਖੁਸ਼ ਨਹੀਂ ਹੁੰਦੇ। ਸੋ ਇਹ ਵੀ ਗੱਲ ਯਾਦ ਰੱਖੋ ਕਿ ਤੁਸੀਂ ਹਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ, ਕਿਉਂਕਿ ਹਰ ਕਿਸੇ ਨੂੰ ਖੁਸ਼ ਕਰਨਾ ਸਭ ਤੋਂ ਹੀ ਡਿਫਿਕਲਟ ਕੰਮ ਆ, ਪਰ ਆਪਣੀ ਕੋਸ਼ਿਸ਼ ਰੱਖੋ ਕਿ ਤੁਸੀਂ ਕਸਟਮਰਾਂ ਨੂੰ ਬੈਸਟ ਸਰਵਿਸ ਪ੍ਰੋਵਾਈਡ ਕਰੋ ਤੇ ਬੈਸਟ ਪ੍ਰੋਡਕਟ ਦਿਓ। ਨੰਬਰ 3 Problem ਆ ਮੰਦੇ ਵਿੱਚ ਖਰਚੇ ਨੂੰ ਮੈਨੇਜ ਕਰਨਾ, ਕਿਉਂਕਿ ਜਦੋਂ ਤੁਸੀਂ ਆਫਲਾਈਨ ਸਟੋਰ ਬਣਾਇਆ ਹੁੰਦਾ, ਤੁਹਾਡੇ ਕੋਲੇ ਸਟਾਫ ਤਾਂ ਰਹਿੰਦਾ ਹੀ ਆ, ਜੇ ਤੁਸੀਂ ਟੇਲਰ ਰੱਖਿਆ ਉਹ ਵੀ ਰਹਿਣਗੇ, ਕਾਰੀਗਰ ਆ ਉਹ ਵੀ ਰਹਿਣਗੇ। ਸੋ ਮੰਦੇ ਵਿੱਚ ਕੰਮ ਘੱਟ ਵੀ ਜਾਂਦਾ, ਸੋ ਉਹਨਾਂ ਦੀ ਸੈਲਰੀ ਤੁਹਾਨੂੰ ਦੇਣੀ ਪੈਂਦੀ ਹੈ। ਸੋ ਉਸ ਸਮੇਂ ਬੁਟੀਕ ਓਨਰ ਨੂੰ ਬਹੁਤ ਟੈਨਸ਼ਨ ਹੁੰਦੀ ਹੈ ਕਿ ਹੁਣ ਆਪਾਂ ਇਹਨਾਂ ਨੂੰ ਸੈਲਰੀ ਕਿਵੇਂ ਦੇਣੀ ਹੈ, ਕਿਵੇਂ ਮੈਨੇਜ ਕਰ। ਸੋ ਇਹ ਤਿੰਨ ਪੁਆਇੰਟ ਜ਼ਰੂਰ ਆਪਣੇ ਦਿਮਾਗ ਦੇ ਵਿੱਚ ਰੱਖਿਓ ਜੇ ਤੁਸੀਂ ਨਵਾਂ ਬੁਟੀਕ ਸਟਾਰਟ ਕਰਨ ਲੱਗੇ ਹੋ, ਕਿਉਂਕਿ ਇਹ Problem ਹਰੇਕ ਬੰਦੇ ਨੂੰ ਆਉਂਦੀਆਂ। ਸੋ ਪ੍ਰਿਪੇਅਰ ਰਹੋ ਇਹਨਾਂ ਦੇ ਲਈ। ਬਾਕੀ ਜੇ ਤੁਸੀਂ ਬੁਟੀਕ ਬਾਰੇ ਹੋਰ ਵੀ ਡਿਟੇਲ ਜਾਣਨਾ ਚਾਹੁੰਦੇ ਹੋ, ਕਿਵੇਂ ਤੁਸੀਂ ਜ਼ੀਰੋ ਤੋਂ ਬੁਟੀਕ ਸਟਾਰਟ ਕਰਕੇ ਟੌਪ ਲੈਵਲ ਤੱਕ ਪਹੁੰਚਾ ਸਕਦੇ ਹੋ, ਤਾਂ ਆਪਾਂ ਸਪੈਸ਼ਲ ਕੋਰਸ ਬਣਾਇਆ Fanostyle Boutique Mastery Course, ਜਿਹਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ। ਬਾਕੀ WhatsApp number screen ਤੇ ਆ ਰਿਹਾ, ਤੁਸੀਂ ਉਹਦੇ ਤੇ ਵੀ ਸਾਨੂੰ WhatsApp message ਕਰਕੇ ਇਸ ਕੋਰਸ ਨੂੰ ਜੁਆਇਨ ਕਰ ਸਕਦੇ ਹੋ। ਤੇ ਹੋਰ ਵੀਡੀਓਜ਼ ਲਈ ਆਪਾਂ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।